ਆ। ਦਸਾਂ ਗੱਲਾਂ ਚੋਂ ਅੱਠ ਗੱਲਾਂ ਸੱਚੀਆਂ, ਦੋ ਗੱਲਾਂ ਝੂਠੀਆਂ। ਇਹਨਾਂ ਦਸਾਂ ਗੱਲਾਂ ਦਾ ਇਹ ਨਿਰਵਾਹ ਹੋ ਜਾਂਦਾ ਜਿਵੇਂ ਕਾਠ ਦੇ ਸੰਗ ਰਲ ਕੇ ਲੱਖਾਂ ਮਣ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਫਿਰ ਕਿਹਾ ਬੰਦਿਆ ਤੇਰੀਆਂ ਦਸ ਦੇਹੀਆਂ, ਇੱਕ ਗਈ ਵਿਆਹ, ਨੌ ਕਿੱਧਰ ਨੂੰ ਗਈਆਂ? ਪੱਟੀ ਦੀਆਂ ਕਬਰਾਂ ਲਸ਼ਦੀਆਂ ਗਈਆਂ, ਪਾਟੇ ਖੱਫਣ ਸੀਂਦੇ ਦਰਜੀ, ਤਾਗੇ ਵੜਦੀਆਂ ਸਹੀਆਂ। ਕੁਛ ਗੱਲਾਂ ਕਰ ਲਈਆਂ, ਕੁਛ ਕਰ ਨਹੀਂ ਲਈਆਂ। ਮਿੱਟੀ ਦੀਆਂ ਤਾਂ ਪਤਾਇਸਾਂ ਸੱਜਣੋਂ ਖਤਮ ਮਿੱਟੀ 'ਚ ਹੀ ਹੋ ਗਈਆਂ। ਮਿੱਟੀ 'ਚੋਂ ਚੀਜ਼ ਬਣੀ ਜਾਂਦੀ ਤੇ ਮਿੱਟੀ 'ਚ ਹੀ ਖਤਮ ਹੋਈ ਜਾਂਦੀ ਹੈ। ਲੋ ਵੀਰੋ, ਕੌਣ ਵੇਲੇ ਦੀ ਗੱਲ ਆ, ਗੜ੍ਹ ਚਿਤੌੜ ਦੇ ਵਿੱਚ ਦੋ ਸੂਰਮੇ ਹੋਏ ਆ, ਜੈਮਲ ਤੇ ਫੱਤਾ। ਇਹ ਰਾਜੀ ਵੀ ਹੋਏ ਆ ਤੇ ਸੂਰਮੇ ਵੀ ਹੋਏ ਆ। ਇਹਨਾਂ ਦਾ ਜਿਹੜਾ ਬਾਪ ਸੀ ਜੁਗਾਜੀਤ, ਇਹਨਾਂ ਦਾ ਤਾਏ ਚਾਚੇ ਦਾ ਪੁੱਤ ਸੀ ਮਾਲਦੇ। ਉਹਨੇ ਸਰੀਕੇਬਾਜ਼ੀ ਦੇ ਵਿੱਚ ਜੁਗਾਜੀਤ ਦਾ ਕਤਲ ਕਰ ਦਿੱਤਾ ਸੀ। ਜਦੋਂ ਜੈਮਲ ਫੱਤੇ ਹੋਣੀ ਵੱਡੇ ਹੋਏ, ਉਹ ਜਿਹੜਾ ਮਾਲਦੇ ਸੀ ਜੈ ਜੈਮਲ ਫਤਿਹ ਤੋਂ ਡਰਦੇ ਨੇ ਅਕਬਰ ਬਾਦਸ਼ਾਹ ਦੀ ਬਾਦਸ਼ਾਹ ਵਿੱਚ ਸ਼ਰਨ ਲੈ ਲਈ, ਉੱਥੇ ਰਹਿਣ ਲੱਗ ਗਿਆ। ਜੈਮਲ ਫੱਤੇ ਹੋਣੀ ਵੱਡੇ ਹੋ ਕੇ ਕੀ ਕਰਨਾ? ਗੰਗੇ ਤੇ ਜਾਣਾ, ਇਸ਼ਨਾਨ ਕਰਨਾ, ਤਿਲਕ ਲਾਉਣਾ, ਘਰ ਨੂੰ ਆ ਜਾਣਾ। ਇੱਕ ਦਿਨ ਕੀ ਮਨ ਚ ਫੁਰਨਾ ਫੁਰਿਆ ਵੀ ਜੇ ਅਕਬਰ ਬਾਦਸ਼ਾਹ ਦੀ ਬਾਦਸ਼ਾਹੀ ਦੇ ਵਿੱਚ ਕੋਈ ਅਹੁਦਾ ਮਿਲ ਜੇ, ਕੋਈ ਨੌਕਰੀ ਕਰ ਲਈਏ। ਇਹਨਾਂ ਨੇ ਆਪਣੀ ਮਾਂ ਕੋਲੇ ਗੱਲ ਕੀਤੀ, ਮਾਂ ਸਾਡਾ ਮਨ ਇਹ ਕਹਿੰਦਾ ਜੇ ਬਾਦਸ਼ਾਹ ਸਾਨੂੰ ਕੋਈ ਨੌਕਰੀ ਦੇ ਦੇਵੇ, ਅਸੀਂ ਕੋਈ ਅਹੁਦਾ ਦੇ ਦੇਵੇ, ਅਸੀਂ ਨੌਕਰੀ ਕਰ ਲਈਏ। ਉਹ ਕਹਿੰਦੀ, ਪੁੱਤਰ ਤੁਹਾਡੇ ਬਾਪ ਦਾ ਟੋਡਰ ਮੱਲ ਵਜ਼ੀਰ ਪੱਗਵੱਟ ਭਰਾ ਬਣਿਆ ਹੋਇਆ, ਉਹਨੂੰ ਜਾ ਕੇ ਮਿਲਿਓ, ਅਕਬਰ ਬਾਦਸ਼ਾਹ ਨੂੰ ਕਹਿ ਕੇ ਤੁਹਾਨੂੰ ਕੋਈ ਅਹੁਦਾ ਦਵਾ ਦੂਗਾ। ਦੋਨੇ ਭਾਈ ਚਲੇ ਗਏ, ਟੋਡਰ ਮੱਲ ਵਜ਼ੀਰ ਨੂੰ ਮਿਲੇ। ਉਹ ਕਹਿੰਦੇ ਵੀ ਸਾਨੂੰ ਕੋਈ ਅਹੁਦਾ ਚਾਹੀਦਾ, ਤੂੰ ਦਵਾ ਸਕਦਾ? ਕਹਿੰਦਾ ਮੈਂ ਪੁੱਛ ਲੈਣਾ ਅਕਬਰ ਬਾਦਸ਼ਾਹ ਨੂੰ। ਅਕਬਰ ਬਾਦਸ਼ਾਹ ਨੂੰ ਪੁੱਛਿਆ, ਬਾਦਸ਼ਾਹ ਆਪਣੇ ਰਾਜ ਦੇ ਰਾਜ ਦੇ ਵਿੱਚ ਦੋ ਸੂਰਮੇ ਆਏ ਆ, ਜੈਮਲ ਤੇ ਫੱਤਾ, ਕੋਈ ਅਹੁਦਾ ਮੰਗਦੇ ਆ, ਉਹਨਾਂ ਨੂੰ ਦੇ ਦੇਂਗਾ? ਕਹਿੰਦਾ ਦੇ ਦਿਆਂਗੇ, ਪਰਖ ਕਰਾਂਗੇ ਵੀ ਅਹੁਦਾ ਸਾਂਭਣ ਦੇ ਲਾਇਕ ਹੈ ਜਾਂ ਨਹੀਂ ਹੈ। ਬਾਦਸ਼ਾਹ ਪਰਖ ਕੀ ਕਰਾਂਗੇ? ਕਹਿੰਦਾ ਉਹਨਾਂ ਤੋਂ ਕੋਈ ਨਿਸ਼ਾਨਾ ਲਵਾ ਕੇ ਵੇਖਾਂਗੇ। ਹੁਣ ਜਾ ਕੇ ਉਹ ਜਿਹੜਾ ਟੋਡਰ ਮੱਲ ਵਜ਼ੀਰ ਸੀ ਜੈਮਲ ਫੱਤੇ ਨੂੰ ਕਹਿੰਦਾ, ਬਾਦਸ਼ਾਹ ਤੁਹਾਡੀ ਕੋਈ ਪਰਖ ਅਜਮਾਇਸ਼ ਲੈਣੀ ਚਾਹੁੰਦਾ। ਉਹ ਕਹਿੰਦਾ ਲੈ ਲਵੇ। ਕੀ ਲੈਣੀ ਚਾਹੁੰਦਾ? ਕੋਈ ਨਿਸ਼ਾਨਾ ਲਵਾਉਣਾ ਚਾਹੁੰਦਾ ਸੋਥੋਂ। ਉਹ ਕਹਿੰਦਾ ਲਾ ਦਿਆਂਗੇ। ਕੈਸਾ ਨਿਸ਼ਾਨਾ ਲਵਾਉਣਾ? ਅਕਬਰ ਬਾਦਸ਼ਾਹ ਕਹਿੰਦਾ ਉੱਚੀ ਬੁਲੰਦੀ ਦੇ ਉੱਤੇ ਕੁੱਪੀ ਟੰਗ ਦਈਏ। ਕੁੱਪੀ ਇੰਨੀ ਉੱਚੀ ਟੰਗਣੀ ਜਿਵੇਂ ਤਾਰਾ ਦਿਸਦਾ ਹੁੰਦਾ। ਇਹ ਸੂਰਮੇ ਕੁੱਪੀ ਦਾ ਨਿਸ਼ਾਨਾ ਕਰਕੇ ਦਿਖਾਉਣ, ਫਿਰ ਮੈਂ ਉਹਦੇ ਦਊਂਗਾ। ਉੱਚੀ ਬੁਲੰਦੀ ਦੇ ਉੱਤੇ ਕੁੱਪੀ ਟੰਗੀ ਗਈ। ਜੈਮਲ ਫੱਤੇ ਨੂੰ ਕਿਹਾ ਗਿਆ ਵੀ ਇਹਦਾ ਨਿਸ਼ਾਨਾ ਲਾਓ। ਜੈਮਲ ਫੱਤੇ ਨੇ ਬਣਾ ਕੇ ਤੀਰਾਂ ਦੀ ਲੜੀ ਕੁੱਪੀ ਅਸਮਾਨ ਚੜਾਤੀ। ਬਾਦਸ਼ਾਹ ਖੁਸ਼ ਹੋ ਗਿਆ, ਬਾਦਸ਼ਾਹ ਨੇ ਅਹੁਦੇ ਦੇਤੇ। ਜੈਮਲ ਨੇ ਗੰਗਾ ਤੇ ਜਾਣਾ, ਇਸ਼ਨਾਨ ਕਰਨਾ, ਤਿਲਕ ਲਾਉਣਾ, ਅਕਬਰ ਬਾਦਸ਼ਾਹ ਦੀ ਬਾਦਸ਼ਾਹੀ ਚ ਆ ਜਾਣਾ। ਤੇ ਅਕਬਰ ਬਾਦਸ਼ਾਹ ਨੇ ਕੁਰਸੀ ਚੁਕਾ ਚੁਕਾ ਕੇ ਆਪਦੇ ਬਰੋਬਰ ਡਹਾ ਲੈਣੀ। ਜੋ ਕੋਈ ਫੈਸਲਾ ਲੈਣਾ, ਜੋ ਕੋਈ ਕੰਮ ਕਰਨਾ, ਜੈਮਲ ਨੂੰ ਪੁੱਛ ਕੇ ਲੱਗ ਗਿਆ ਕਰਨ। ਤਿੰਨ ਚਾਰ ਮਹੀਨੇ ਹੋਏ ਇਹ ਗੱਲ ਚੱਲਦੀ ਨੂੰ। ਜਿਹੜੇ ਮੁਸਲਮਾਨ ਰਾਜੇ ਸੀ ਉਹਨਾਂ ਤੋਂ ਇਹ ਗੱਲ ਜਰੀ ਨਾ ਗਈ। ਕਹਿੰਦੇ ਯਾਰ ਰਾਜ ਭਾਗ ਰਾਜ ਭਾਗ ਸਾਡਾ, ਹਕੂਮਤ ਸਾਡੀ, ਇਹ ਹਿੰਦੂ ਰਾਜਪੂਤ ਦਾ ਪੁੱਤ ਰਾਜੇ ਅਕਬਰ ਬਾਦਸ਼ਾਹ ਦੇ ਬਰੋਬਰ ਹੋ ਕੇ ਬਹਿੰਦਾ, ਅਸੀਂ ਨੀਵੇਂ ਹੋ ਕੇ ਬਹਿੰਦੇ ਹਾਂ। ਇਹ ਗੱਲ ਉਹਨਾਂ ਤੋਂ ਜਰੀ ਨਾ ਗਈ। ਉਹਨਾਂ ਨੇ ਕਿਹਾ ਵੀ ਜੇ ਅਕਬਰ ਬਾਦਸ਼ਾਹ ਦਾ ਤੇ ਰਾਜੇ ਜੈਮਲ ਦਾ ਆਪਾਂ ਫਰਕ ਪਵਾਈਏ, ਆਪਣੀ ਕੁਰਸੀ ਫੇਰ ਅਕਬਰ ਬਾਦਸ਼ਾਹ ਦੇ ਬਰੋਬਰ ਡਹੂਗੀ। ਫਰਕ ਪਵਾਉਣ ਵਾਸਤੇ ਉਹਨਾਂ ਨੇ ਇੱਕ ਬੰਦਾ ਲੱਭਿਆ, ਉਹਦਾ ਨਾਂ ਸੀ ਹਸਨ ਖਾਂ ਦੂਤੀ। ਉਹਨੂੰ ਮਿਲੇ ਜਾ ਕੇ, ਹਸਨ ਖਾਂ ਦੂਤੀ ਤੇਥੋਂ ਕੰਮ ਕਰਾਉਣਾ ਕੀ?
ਅਕਬਰ ਬਾਦਸ਼ਾਹ ਦੇ ਤੇ ਰਾਜੇ ਜੈਮਲ ਦਾ ਫਰਕ ਪਾਉਣਾ ਤੂੰ ਪਾ ਦੇਂਗਾ? ਕਹਿੰਦਾ ਹਾਂ, ਪਰ ਮੈਨੂੰ ਕਹਿੰਦਾ ਭੇਤ ਹੋਵੇ ਵੀ ਜਿਹੜੀਆਂ ਚੀਜ਼ਾਂ ਅਕਬਰ ਬਾਦਸ਼ਾਹ ਕੋਲੇ ਨਾ ਹੋਣ ਤੇ ਰਾਜੇ ਜੈਮਲ, ਜਿਹੜੀਆਂ ਚੀਜ਼ਾਂ ਰਾਜੇ ਜੈਮਲ ਕੋਲੇ ਹੋਣ ਤੇ ਅਕਬਰ ਬਾਦਸ਼ਾਹ ਕੋਲੇ ਨਾ ਹੋਣ, ਉਹ ਚੀਜ਼ਾਂ ਮੈਨੂੰ ਦੱਸ ਦਿਓ। ਉਹ ਕਹਿੰਦੇ ਕਿੱਥੋਂ ਪਤਾ ਲੱਗੂਗਾ? ਗੁਣੀ ਲੋਕ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ। ਜਿਹੜਾ ਮਾਲਦੇ ਰਹਿੰਦਾ ਇਹਦੇ ਕੋਲੇ, ਜੁਗਾਜੀਤ ਨੂੰ ਮਾਰ ਕੇ ਆਇਆ, ਉਹਨੂੰ ਇਹਨਾਂ ਦੇ ਘਰ ਦਾ ਭੇਤ ਹੋਊ। ਉਹਨੂੰ ਜਾ ਕੇ ਮਿਲੇ ਮਾਲਦੇ, ਤੈਨੂੰ ਰਾਜੇ ਜੈਮਲ ਦੇ ਘਰ ਦਾ ਕੋਈ ਭੇਤ ਹੈਗਾ? ਕਹਿੰਦਾ ਸਾਰਾ ਹੀ ਭੇਤ ਆ। ਕੋਈ ਐਸੀ ਚੀਜ਼ ਹੋਵੇ ਜਿਹੜੀ ਅਕਬਰ ਬਾਦਸ਼ਾਹ ਕੋਲੇ ਨਾ ਹੋਵੇ ਤੇ ਉਹਦੇ ਕੋਲੇ ਹੋਵੇ। ਉਹ ਕਹਿੰਦਾ ਅਕਬਰ ਬਾਦਸ਼ਾਹ ਕੋਲੇ ਤਾਂ ਹੋਣੀਆਂ ਕੀ ਚੀਜ਼ਾਂ ਜਿਹੜੀਆਂ ਰਾਜੇ ਜੈਮਲ ਕੋਲੇ, ਦੁਨੀਆ ਦੇ ਜਿੰਨੇ ਬਾਦਸ਼ਾਹ ਕਿਸੇ ਤਖਤ ਕੋ ਦੇ ਉੱਤੇ ਇਹ ਚੀਜ਼ਾਂ ਹੈ ਨਹੀਂ ਜਿਹੜੀਆਂ ਰਾਜੇ ਜੈਮਲ ਕੋਲੇ ਆ। ਕਿਹੜੀਆਂ ਚੀਜ਼ਾਂ? ਉਹਨੇ ਦੱਸਿਆ ਮਾਲਦੇ ਨੇ ਵੀ ਇੱਕ ਤਾਂ ਘੋੜਾ ਉਹਦੇ ਕੋਲੇ, ਉਹਦੇ ਨਾਲ ਦਾ ਘੋੜਾ ਕਿਸੇ ਕੋਲੇ ਹੈ ਨਹੀਂ। ਇੱਕ ਹਾਥੀ ਉਹਦੇ ਕੋਲੇ, ਉਹਦੇ ਨਾਲ ਦਾ ਹਾਥੀ ਕਿਸੇ ਕੋਲੇ ਹੈ ਨਹੀਂ। ਇੱਕ ਧੌਂਸਾ ਰਾਜੇ ਜੈਮਲ ਕੋਲੇ, ਜਿਹੜਾ ਉਹ ਧੌਂਸਾ ਹੋਰ ਕਿਸੇ ਕੋਲੇ ਹੈ ਨਹੀਂ। ਇੱਕ ਰਾਜੇ ਜੈਮਲ ਦੇ ਘਰੇ ਲੜਕੀ ਆ, ਉਹਦਾ ਨਾਂ ਸੰਦਲਾ, ਜਿੰਨਾ ਰੱਬ ਨੇ ਉਹ ਕੁੜੀ ਨੂੰ ਹੁਸਨ ਦਿੱਤਾ ਹੋਰ ਕਿਸੇ ਕੁੜੀ ਕਤਰੀ ਤੇ ਹੁਸਨ ਹੈ ਨਹੀਂ। ਚਾਰ ਚੀਜ਼ਾਂ ਦੁਨੀਆ ਦੇ ਵਿੱਚ ਰਾਜੇ ਜੈਮਲ ਕੋਲੇ ਵਾਧੂ ਆ। ਇਹ ਚਾਰੇ ਚੀਜ਼ਾਂ ਪੁੱਛ ਕੇ ਹਸਨ ਖਾਂ ਦੂਤੀ ਅਕਬਰ ਬਾਦਸ਼ਾਹ ਦੀ ਬਾਦਸ਼ਾਹੀ ਚਲਿਆ ਗਿਆ। ਜਾ ਕੇ ਸਲਾਮ ਬੁਲਾਈ। ਜਦੋਂ ਸਲਾਮ ਬੁਲਾਈ, ਬਾਦਸ਼ਾਹ ਕਹਿੰਦਾ ਓਏ ਹਸਨ ਖਾਂ ਦੂਤੀ ਕਿਵੇਂ ਆਉਣੇ ਹੋਏ? ਕਹਿੰਦਾ ਮੈਂ ਕਿਹਾ ਬਾਦਸ਼ਾਹ ਨੂੰ ਮਿਲ ਆਈਏ। ਜਿਹੜਾ ਕੋਈ ਚੁਗਲਖੋਰ ਬੰਦਾ ਹੁੰਦਾ ਉਹ ਤੋਂ ਸਾਰੇ ਕੰਨੀ ਕਤਰਾਉਂਦੇ ਆ ਵੀ ਕਿਤੇ ਕੋਈ ਪੁਆੜਾ ਨਾ ਪਾ ਦੇਵੇ। ਹਸਨ ਖਾਂ ਦੂਤੀ ਵੇ ਗੋਡੇ ਨਾਲ ਗੋਡਾ, ਮੋਢੇ ਨਾਲ ਮੋਢਾ, ਕਚਹਿਰੀ ਚ ਰੌਣਕਾਂ, ਕੋਈ ਐਸਾ ਚੰਗਾੜਾ ਨਾ ਸੜ ਜੀ, ਮੇਰੀ ਬਸਦੀ ਨਗਰੀ ਨਾ ਉਜਾੜ ਦਿਓ। ਕਹਿੰਦਾ ਬਾਦਸ਼ਾਹ ਕਿਤੇ ਇਹੋ ਜਿਹੀਆਂ ਗੱਲਾਂ ਕਰਨਾ ਹੈ, ਮੈਂ ਤਾਂ ਤੈਨੂੰ ਮਿਲਣ ਆਇਆ। ਬੈਠਾ ਸਲਾਮ ਬੁਲਾਈ। ਕਹਿੰਦਾ ਬਾਦਸ਼ਾਹ ਕਿ ਤੈਨੂੰ ਗੱਲ ਪੁੱਛਣੀ ਆ। ਉਹ ਕਹਿੰਦਾ ਹਸਨ ਖਾਂ ਦੂਤੀ ਮੈਂ ਤੈਨੂੰ ਪਹਿਲਾਂ ਕਿਹਾ ਸੀ ਇਹ ਕੋਈ ਗੱਲ ਨਾ ਪੁੱਛੀ। ਕਹਿੰਦਾ ਮੈਂ ਤਾਂ ਵੈਸੇ ਹੀ ਗੱਲ ਹੀ ਸਾਂਝੀ ਕਰਨੀ। ਕੀ ਸਾਂਝੀ ਕਰਨੀ ਆ? ਕਹਿੰਦਾ ਵੀ ਮੈਂ ਤੈਨੂੰ ਐਂ ਪੁੱਛਦਾ ਵੀ ਅਕਬਰ ਰਾਜੇ ਜੈਮਲ ਨਾਲ ਤੇਰਾ ਕਿੰਨਾ ਕੁ ਪਿਆਰ ਆ? ਉਹ ਕਹਿੰਦਾ ਜਿੰਨਾ ਮੈਨੂੰ ਰਾਜਾ ਜੈਮਲ ਪਿਆਰਾ, ਦੁਨੀਆ ਦੇ ਵਿੱਚ ਹੋਰ ਕੋਈ ਬੰਦਾ ਪਿਆਰਾ ਨਹੀਂ ਇੰਨਾ ਹੈ। ਉਹ ਕਹਿੰਦਾ ਪਿਆਰ ਤੂੰ ਬੜਾ ਜਤਾਉਣਾ ਤੇ ਰਾਜੇ ਜੈਮਲ ਨੇ ਤੈਨੂੰ ਘਰ ਦਾ ਕੋਈ ਭੇਤ ਹੀ ਨਹੀਂ ਦਿੱਤਾ। ਉਹ ਕਹਿੰਦਾ ਮੈਥੋਂ ਕੁਛ ਲੁਕੋਇਆ ਨਹੀਂ। ਉਹ ਕਹਿੰਦਾ ਮੈਨੂੰ ਕੁਛ ਦੱਸਿਆ ਨਹੀਂ। ਉਹ ਵੀ ਹਸਨ ਖਾਂ ਦੂਤੀ ਨੇ ਕਰਕੇ ਕੁੰਡਾ ਵਸਾ ਦਿੱਤਾ। ਉਹ ਕਹਿੰਦਾ ਮੈਥੋਂ ਕੁਛ ਲੁਕੋਇਆ ਨਹੀਂ ਅਕਬਰ ਬਾਦਸ਼ਾਹ ਕਹਿੰਦਾ, ਤੇ ਹਸਨ ਖਾਂ ਦੂਤੀ ਕਹਿੰਦਾ ਤੈਨੂੰ ਉਹਨੇ ਕੁਛ ਦੱਸਿਆ ਹੀ ਨਹੀਂ। ਓਏ ਹਸਨ ਖਾਂ ਦੂਤੀ ਕੀ ਚੀਜ਼ਾਂ ਮੈਥੋਂ ਲੁਕੋ ਲੀਆਂ ਉਹਨੇ? ਉਹ ਕਹਿੰਦਾ ਬਾਦਸ਼ਾਹ ਇੱਕ ਉਹਦੇ ਕੋਲੇ ਘੋੜਾ ਆ, ਤਬੇਲੇ ਭਰੇ ਖੜੇ ਘੋੜੇ, ਮੇਰੇ ਕੋਲੇ ਘਾਟ ਆ ਕਿਸੇ ਘੋੜੇ ਦੀ? ਉਹ ਕਹਿੰਦਾ ਬਾਦਸ਼ਾਹ ਬੇਸ਼ੱਕ ਤਬੇਲੇ ਭਰੇ ਹੋਣਗੇ, ਘੋੜੇ ਹੋਣਗੇ ਤੇਰੇ ਕੋਲੇ, ਪਰ ਜਿਹੜੀ ਉਸ ਘੋੜੇ 'ਚ ਸਿਫਤ ਆ ਨਾ, ਤੇਰੇ ਵਾਲੇ ਕਿਸੇ ਘੋੜੇ 'ਚ ਸਿਫਤ ਹੈ ਨਹੀਂ। ਉਹ 'ਚ ਕੀ ਸਿਫਤ ਆ? ਹਸਨ ਖਾਂ ਦੂਤੀ ਕਹਿੰਦਾ ਬਾਦਸ਼ਾਹ ਚਾਰ ਪੁੜ ਲਈਏ ਚੱਕੀ ਦੇ, ਇੱਕ ਇੱਕ ਪੁੜ ਘੋੜੇ ਦੀ ਲੱਤ ਨੂੰ ਬੰਨ੍ਹ ਦਈਏ, ਸਮੁੰਦਰ ਤੋਂ ਪਾਰ ਲਵਾ ਦਈਏ ਉਡਾਰੀ। ਉਹ ਘੋੜੇ ਦੀ ਮਰਜ਼ੀ ਹੈ ਪੈਰਾਂ ਨੂੰ ਪਾਣੀ ਦੀ ਬੂੰਦ ਲੱਗਣ ਦੇਵੇ ਜਾਂ ਨਾ ਲੱਗਣ ਦੇਵੇ, ਮਾਰੇ ਉਡਾਰੀ ਸੁੱਕੇ ਪੈਰੀ ਸਮੁੰਦਰ ਪਾਰ ਕਰ ਜੀ।
ਤੇਰੇ ਕੋਲ ਕੋਈ ਇੰਨੇ ਬਲ ਵਾਲਾ ਘੋੜਾ ਹੈਗਾ? ਕਹਿੰਦੇ ਵੀ ਨਹੀਂ। ਬਾਦਸ਼ਾਹ ਚਾਰ ਆਨੇ ਜੈਮਲ ਤੋਂ ਪਿੱਛੇ ਹਟ ਗਿਆ। ਕਹਿੰਦਾ ਯਾਰ ਮੈਂ ਇਹਨਾਂ ਤੇ ਉਹ ਕਰਦਾ ਸੀ, ਮੈਨੂੰ ਆਹ ਗੱਲ ਦੱਸੀ ਨਹੀਂ। ਕਹਿੰਦਾ ਹੋਰ ਵੀ ਇਹ ਚੀਜ਼ਾਂ ਕਿਹੜੀਆਂ? ਉਹਦੇ ਕੋਲੇ ਹਾਥੀ ਆ। ਕਹਿੰਦਾ ਮੇਰੇ ਕੋਲੇ ਹਾਥੀ ਬਹੁਤ ਆ। ਕਹਿੰਦਾ ਬਾਦਸ਼ਾਹ ਬੇਸ਼ੱਕ ਹਾਥੀ ਹੋਣਗੇ, ਪਰ ਜਿਹੜੀ ਰਾਜੇ ਜੈਮਲ ਵਾਲੇ ਹਾਥੀ ਸਿਫਤ ਆ, ਤੇਰੇ ਵਾਲੇ ਹਾਥੀ 'ਚ ਇੱਕ ਵੀ ਸਿਫਤ ਹੈ ਨਹੀਂ। ਉਹ 'ਚ ਵੀਰੋ ਕੀ ਸਿਫਤ ਆ? ਕਹਿੰਦਾ ਬਾਦਸ਼ਾਹ ਮਹਿਲਾਂ ਨੂੰ ਉਹਦੇ ਮੱਥੇ ਨੂੰ ਬੀੜ ਕੇ ਤਵੀਆਂ ਪਿਆ ਕੇ ਸ਼ਰਾਬ, ਕਿਸੇ ਵੀ ਮਰਜ਼ੀ ਮਹਿਲ ਨਾਲ ਟੱਕਰ ਲਵਾ ਦਈਏ, ਹਾਥੀ ਦੀ ਮਰਜ਼ੀ ਹੈ ਮਹਿਲ ਦੀ ਇੱਟ ਰਹਿਣ ਦੇਵੇ ਜਾਂ ਨਾ ਰਹਿਣ ਦੇਵੇ। ਅੱਗੇ ਜਿਹੜੇ ਰਾਜੇ ਸੀ ਕਿਲੇ ਦੇ ਸਿਰ ਤੇ ਮੋਟੇ-ਮੋਟੇ ਗੇਟ ਹੁੰਦੇ ਸੀ, ਉਹ ਸਿਰ ਤੇ ਰਾਜ ਕਰਦੇ ਹੁੰਦੇ ਸੀ। ਜਿਹੜੇ ਤਕੜੇ ਹਾਥੀ ਸੀ ਮਾਰ ਕੇ ਟੱਕਰਾਂ ਗੇਟ ਵੀ ਭੰਨ ਦਿੰਦੇ, ਕੰਧਾਂ ਵੀ ਢਾਹ ਸੁੱਟਦੇ ਸੀ। ਕਹਿੰਦਾ ਬਾਦਸ਼ਾਹ ਇੰਨਾ ਬਲ ਆ ਉਸ ਹਾਥੀ ਦੇ ਵਿੱਚ, ਮਹਿਲ ਨਹੀਂ ਰਹਿਣ ਦਿੰਦਾ, ਇੱਟ ਨਾਲ ਇੱਟ ਕਰ ਦਿੰਦਾ। ਕਹਿੰਦਾ ਹਾਥੀ ਇਹ ਵੀ ਮੈਨੂੰ ਚਾਹੀਦਾ। ਅਕਬਰ ਬਾਦਸ਼ਾਹ ਅੱਠ ਆਨੇ ਪਿੱਛੇ ਹਟ ਗਿਆ, ਜੈਮਲ ਕੋਲ ਅੱਧ ਉੱਡ ਗਿਆ। ਜਦੋਂ ਅੱਧ ਉੱਡਿਆ, ਹਸਨ ਖਾਨ ਦੂਤੀ ਕਹਿੰਦਾ ਬਾਦਸ਼ਾਹ ਇੱਕ ਚੀਜ਼ ਆ ਹੋਰ ਉਹਦੇ ਕੋਲੇ, ਕੀ ਆ? ਉਹਦੇ ਕੋਲੇ ਧੌਂਸਾ। ਓਏ ਹਸਨ ਖਾਨ ਦੂਤੀ ਮੇਰੇ ਕੋਲੇ ਧੌਂਸਿਆਂ ਦੀ ਘਾਟ ਆ। ਉਹ ਕਹਿੰਦਾ ਤੇਰੇ ਕੋਲੇ ਹੋਊਗਾ ਧੌਂਸਾ, ਪਰ ਜਿਹੜੀ ਉਸ ਧੌਂਸੇ ਸਿਫਤ ਆ ਨਾ, ਤੇਰੇ ਵਾਲੇ ਧੌਂਸੇ 'ਚ ਇੱਕ ਵੀ ਸਿਫਤ ਹੈ ਨਹੀਂ। ਉਹ 'ਚ ਕੀ ਸਿਫਤ ਆ? ਕਹਿੰਦਾ ਕੱਚੀ ਲੱਸੀ ਦਾ ਦੇ ਕੇ ਛਿੱਟਾ ਧੌਂਸੇ ਤੇ ਮਾਰ ਦਿਆ ਡੱਗਾ, ਜਿੱਥੋਂ ਜਿੱਥੋਂ ਤੱਕ ਧੌਂਸੇ ਦੀ ਆਵਾਜ਼ ਆਉਂਦੀ ਉੱਥੋਂ ਉੱਥੋਂ ਤੱਕ ਲੜਾਈ ਦਾ ਮੈਦਾਨ ਪੈੜ ਆਪੇ ਹੀ ਫਤਿਹ ਹੁੰਦਾ ਤੁਰਿਆ ਜਾਂਦਾ, ਲੜਨ ਦੀ ਲੋੜ ਹੀ ਨਹੀਂ ਪੈਂਦੀ। ਇੰਨਾ ਉਹ ਚ ਬਲ ਆ। ਕਹਿੰਦਾ ਇਹ ਤਾਂ ਧੌਂਸਾ ਵੀ ਮੈਨੂੰ ਮਿਲਣਾ ਚਾਹੀਦਾ। ਇੱਕ ਕਹਿੰਦਾ ਚੀਜ਼ ਹੋਰ ਆ ਉਹਦੇ ਕੋਲੇ, ਉਹ ਕਿਹੜੀ ਆ? ਉਹ ਕਹਿੰਦਾ ਬਾਦਸ਼ਾਹ ਉਹ ਚੀਜ਼ ਤੈਨੂੰ ਮੈਂ ਦੱਸਣੀ ਨਹੀਂ। ਉਹ ਕਹਿੰਦਾ ਕੀ ਆ? ਕਹਿੰਦਾ ਜੇ ਦੱਸ ਦੇ ਮੈਂ ਪਰ ਮੰਗੀ ਨਾ। ਕਹਿੰਦਾ ਕੀ ਆ ਉਹਦੇ ਕੋਲੇ? ਆ ਤਿੰਨੇ ਚੀਜ਼ਾਂ ਮੰਗ ਲਈ, ਰਾਜਪੂਤ ਦਾ ਪੋਤਾ ਮੁੱਕਰਦਾ ਨਹੀਂ, ਹੱਸ ਕੇ ਦੇ ਦੂ। ਆ ਜਿਹੜੀ ਚੌਥੀ ਚੀਜ਼ ਆਈ ਨਹੀਂ ਉਹਨੇ ਦੇਣੀ। ਉਹ ਕਹਿੰਦਾ ਦੱਸ ਤਾਂ ਸਹੀ ਕਿਹੜੀ ਚੀਜ਼ ਆ? ਕਹਿੰਦਾ ਬਾਦਸ਼ਾਹ ਇੱਕ ਉਹਦੇ ਘਰੇ ਲੜਕੀ ਆ, ਬਹੁਤ ਹੁਸਨ ਦਿੱਤਾ। ਕੀ ਸਿਫਤ ਆ ਉਹਦੇ ਵਿੱਚ ਹਸਨ ਖਾਂ ਦੂਤੀ? ਹਸਨ ਖਾਂ ਦੂਤੀ ਉਹ ਕੁੜੀ ਦੀ ਸਿਫਤ ਕਰਦਾ, ਕਹਿੰਦਾ ਚੰਗੇ ਆਬ ਚੰਗੇ ਮਤਾਬ, ਚੰਦ ਸੂਰਜ ਦੀਆਂ ਰਿਸਮਾਂ, ਚੜ੍ਹਦੀ ਜਵਾਨੀ। ਕਹਿੰਦਾ ਮਹਿਲਾਂ ਤੇ ਚੜ੍ਹ ਜਾਂਦੇ ਉਹਦੇ ਹੁਸਨ ਦਾ ਚਾਨਣ ਹੁੰਦਾ, ਜਾਨਵਰ ਚੋਗੇ ਚੁਗਣ ਆ ਜਾਂਦੇ ਆ, ਜਾਨਵਰ ਉਹਦੇ ਹੁਸਨ ਦੀਆਂ ਤਾਰੀਫਾਂ ਕਰੀ ਜਾਂਦੇ ਆ, ਉਹ ਮਹਿਲਾਂ 'ਚ ਵੜ ਜਾਂਦੀ ਆ, ਜਾਨਵਰ ਭੁੱਖੇ ਪੇਟ ਮਾਰਦੇ ਉਡਾਰੀਆਂ ਉਹਦੇ ਵਤਨ ਨੂੰ ਉੱਡ ਜਾਂਦੇ। ਬਾਦਸ਼ਾਹ ਇੰਨੀ ਉਹ ਲੜਕੀ ਦੇ ਹੁਸਨ ਦੇ ਵਿੱਚ ਸਿਫਤ ਆ। ਉਹ ਕਹਿੰਦਾ ਇਹ ਚੀਜ਼ ਮੈਨੂੰ ਮਿਲਣੀ ਚਾਹੀਦੀ ਆ। ਉਹ ਕਹਿੰਦਾ ਮੈਂ ਤੈਨੂੰ ਪਹਿਲਾਂ ਕਹਿ ਚੁੱਕਿਆ, ਤਿੰਨੇ ਚੀਜ਼ਾਂ ਮੰਗ ਲਈ, ਰਾਜਪੂਤ ਦਾ ਪੋਤਾ ਮੁੱਕਰਦਾ ਨਹੀਂ, ਚੌਥਾ ਧੀ ਦਾ ਡੋਲਾ ਨਹੀਂ ਉਹਨੇ ਦੇਣਾ। ਉਹ ਕਹਿੰਦਾ ਮੇਰੇ ਕੋਲੇ ਫੌਜਾਂ ਬਹੁਤ ਐ, ਮੈਂ ਧੱਕੇ ਨਾਲ ਲੈ ਲੂੰ। ਉਹ ਕਹਿੰਦਾ ਬੇਸ਼ੱਕ ਕਿੰਨੀਆਂ ਮਰਜ਼ੀ ਫੌਜਾਂ, ਰਾਜੇ ਜੈਮਲ ਨੇ ਤੈਨੂੰ ਧੀ ਦੇ ਡੋਲੇ ਦੀ ਹਾਂ ਨਹੀਂ ਕਰਨੀ। ਉੱਥੇ ਕਿਹਾ ਮਤੇ ਹੋਏ ਦਰਬਾਰ ਮੇ ਰਾਜਾ ਜੈਮਲ ਆਇਆ, ਸੱਜਾ ਗੋਡਾ ਪੱਟ ਕੇ ਪੱਟ ਪਾਸ ਬਹਾਇਆ, ਫੇਰ ਨਾ ਆਖੀ ਜੈਮਲਾ ਤੂੰ ਦਗਾ ਕਮਾਇਆ, ਮੈਂ ਵੀ ਅਕਬਰ ਬਾਦਸ਼ਾਹ ਮੌਲਾ ਬਣਾਇਆ, ਮੇਰੀ ਦੋਹੀ ਫਿਰੀ ਵਿੱਚ ਜੱਗ ਦੇ ਮੈਂ ਕੋਈ ਚੰਗਾ ਕਰਮ ਕਮਾਇਆ, ਮੈਂ ਆਕੀ ਕੋਈ ਨਹੀਂ ਛੱਡਾ ਪੁੱਤ ਮਾਂ ਦਾ ਜਾਇਆ, ਜੋ ਕੋਈ ਜੱਗ ਤੇ ਪਹਿਲਵਾਨ ਮੈਂ ਭੰਨ ਕੇ ਪਾਵੇ ਲਾਇਆ, ਆ ਜਿੰਨੇ ਚੌਂਟ ਲੱਗਦੇ ਸਭ ਤੇ ਮੇਰੀ ਛਾਇਆ, ਜੋ ਰਾਜਾ ਬਿਰਤ ਪਹਾੜ ਦਾ ਮੇਰਾ ਭਰੇ ਕਰਾਇਆ।
ਕਹਿੰਦਾ ਅੱਜ ਵੜ ਗਈ ਜੋੜੀ, ਉਦਣੇ ਗਏ ਮਾਲੀ ਲੱਗੀ।
ਜਦੋਂ ਜਿਸ ਵੇਲੇ ਕਚਹਿਰੀ ਦੇ ਵਿੱਚ ਜੈਮਲ ਆਇਆ, ਅਕਬਰ ਬਾਦਸ਼ਾਹ ਕਹਿੰਦਾ, ਜੈਮਲਾ, ਮੈਂ ਤੁਹਾਤੋਂ ਕੋਈ ਚੀਜ਼ ਮੰਗਣੀ ਆ। ਰਾਜਪੂਤ ਦਾ ਪੁੱਤ ਪੈਂਦੀ ਸੱਟ ਤਾੜ ਗਿਆ। ਕਹਿੰਦਾ, ਬਾਦਸ਼ਾਹ ਜੀ, ਜੇ ਚੀਜ਼ ਦੇਣ ਵਾਲੀ ਹੋਈ ਤਾਂ ਮੰਗੀ, ਜੇ ਚੀਜ਼ ਦੇਣ ਵਾਲੀ ਹੋਈ ਫੇਰ ਨਾ ਮੰਗੀ, ਫੇਰ ਨਹੀਂ ਦੇਣੀ। ਕਹਿੰਦਾ, ਹੈ ਤਾਂ ਚੀਜ਼ਾਂ ਦੇਣ ਵਾਲੀਆਂ, ਕਿਹੜੀ? ਕਹਿੰਦਾ, ਇੱਕ ਤੇਰੇ ਕੋਲੇ ਘੋੜਾ, ਉਹ ਦੇ ਦੇ। ਕਹਿੰਦਾ, ਲੈ ਲਾ। ਇੱਕ ਤੇਰੇ ਕੋਲੇ ਹਾਥੀ ਆ, ਉਹ ਦੇ ਦੇ। ਕਹਿੰਦਾ, ਲੈ ਲਾ। ਇੱਕ ਤੇਰੇ ਕੋਲੇ ਧੌਂਸਾ, ਉਹ ਦੇ ਦੇ। ਕਹਿੰਦਾ, ਲੈ ਲਾ। ਇੱਕ ਚੌਥਾ ਧੀ ਦਾ ਡੋਲਾ ਦੇ ਦੇ। ਜਦੋਂ ਧੀ ਦੇ ਡੋਲੇ ਦਾ ਨਾਂ ਲਿਆ, ਰਾਜਪੂਤ ਦੇ ਪੁੱਤ ਦੇ ਅੱਖਾਂ 'ਚ ਆ ਕੇ ਖੂਨ ਦੇ ਡੋਰੇ, ਰੰਗ ਹੋ ਗਿਆ ਲਾਲ, ਹੱਥ ਮੱਲੋ ਮੱਲੀ ਤਲਵਾਰ ਦੇ ਮੁੱਠੇ ਤੇ ਚਲਿਆ ਗਿਆ। ਉਹ ਕਹਿੰਦਾ, ਪਾਪੀਆ, ਜਿੰਨਾ ਚਿਰ ਢਾਈ ਚੂਲੀਆਂ ਤੇਰੀਆਂ ਸ਼ਾਹ ਰਗ ਦੀਆਂ ਨਹੀਂ ਪੀਂਦਾ, ਮੈਨੂੰ ਰਾਜਪੂਤ ਦਾ ਪੁੱਤ ਨਾ ਕਹੀਂ। ਤੂੰ ਧੀ ਦਾ ਡੋਲਾ ਮੰਗਿਆ ਕਿਵੇਂ? ਇੱਕ ਭਰੇ ਦਰਬਾਰ ਦੇ ਵਿੱਚ ਰਾਜਾ ਜੈਮਲ ਅਕਬਰ ਬਾਦਸ਼ਾਹ ਨਾਲ ਬਈ ਕਿਹੜੇ ਜਵਾਬ ਕਰਦਾ ਉੱਥੇ? ਹੈਗਾ ਪਾਣੀ ਪੀ ਲੈਣਾ ਮੈਂ ਕੋਈ। ਬੰਜਰੀ ਮਾਰ। ਉਹ ਮਤੇ ਹੋਏ ਦਰ
ਹੋਏ ਦਰਬਾਰ ਮੀ ਮਤੇ ਹੋਏ ਦਰਬਾਰ ਮੀ ਬਲ ਆਇਆ, ਗੋਡਾ ਪਲਟ ਕੀ ਸਜਾ ਗੋਡਾ ਪਲਟ ਕੀ ਆਇਆ, ਆਖੀ ਜੈ ਮੇਰਾ ਫੇਰ ਨ ਆਖੀ ਜੈ ਮੇਰਾ ਕਮਾਇਆ।
ਮੇਰਾ ਰਾਜਾ ਜੈਮਲ ਆ ਸਜਾ ਹਗੋ ਸਜਾ ਪਟ ਪਾਸ ਬਹਾ। ਉਹ ਫੇਰ ਨਾ ਆਖੀ, ਫੇਰ ਨਾ ਤੋ ਦਗਾ ਉਹ ਮੈਂ ਵੀ ਅਕਬਰ,
ਅਕਬਰ ਬਾਦਸ਼ਾਹ
ਮੈਂ ਵੀ ਮੌਲਾ ਬੜੇ, ਮੇਰੀ ਦੋਹੀ ਫਿਰੀ
ਮੈਂ ਵੀ ਅਕਬਰ ਬਾਦਸ਼ਾਹ ਬੜਿਆ, ਫਿਰੀ ਬਚ ਜਾਗਦੀ ਦੋਹੀ ਫਿਰੀ ਬਚ ਜਾਗਦੀ ਮਕਮਾਇਆ, ਕੋਈ ਨਹੀਂ ਛੱਡਿਆ
ਦੋਹੀ ਕਦੇ ਚੰਗਾ ਕਰਮ ਮੈਂ ਆਕੀ ਕੋਈ ਨਹੀਂ। ਪਿੱਛੇ ਰਹਿ ਕਬਰੋ ਕੀ ਪੁੱਤ ਮਾਂ ਦਾ ਉਹ ਜੋ ਕੋਈ ਜੱਗ ਤੇ
ਆਕੀ ਕੋਈ ਨਹੀਂ ਛੱਡਿਆ ਪੁੱਤ ਮਾਂ ਦਾ ਜਾਇਆ। ਜਗ ਤੇ ਪਹਿਲਵਾਨ ਜੋ ਕੋਈ ਜਗ ਤੇ ਪਹਿਲਵਾਨ ਪਨ ਪਾਵੇ ਲਾਇਆ, ਚੌਪੜ ਲੱਗਦੀ ਏ
ਜੋ ਕੋਈ ਪੰਨ ਪਾਵੇ ਆ ਜਿੰਨੀ ਚੌਪ
ਜਿਨੇ ਚੌਪੜ ਲੱਗਦੀ ਛਾਇਆ।
ਜਿੰਨੇ ਸਭ ਤੇ ਮੇਰੀ ਜੋ ਰਾਜਾ ਵੈਰਤ
ਵੈਰਤ ਬਹਾਰ ਦਾ
ਰਾਜਾ ਦਾ ਮੇਰਾ ਭਰੇ, ਮੈਨੂੰ ਧੀ ਦਾ ਡੋਲਾ,
ਰਾਇਆ, ਵੈਰਤ ਬਹਾਰ ਦਾ ਮੇਰਾ ਭਰੇ ਕਰਾਇਆ। ਡੋਲਾ ਲੈ ਮਿਲੀ, ਧੀ ਦਾ ਡੋਲਾ ਲੈ ਮਿਲੀ ਮਾਇਆ।
ਧੀ ਦਾ ਬਾਦਸ਼ਾਹ ਫਰਮਾਨ। ਫੇਰ ਰਾਜਾ ਜੈਮਲ,
ਜੈਮਲ ਬੋਲਿਆ, ਰਾਜਾ ਜੈਮਲ ਬੋਲਿਆ, ਹਾਜੀ ਬਾਜੀ ਖੇਡ ਕੀ, ਤੇਰੇ ਨਾਮ ਬਾਜੀ ਖੇਡ ਕੀ, ਚਤ ਹੈ ਨਾ ਰਾਜੀ।
ਰਾਜਾ ਸੁਣ ਅਕਬਰ ਸ਼ਾਹ ਜੀ, ਉਹ ਤੇਰੇ ਨਵਾਜੀ ਤੇਰੇ ਨਾਲ ਚਿੱਤ ਹੈ ਨਾ। ਓਏ ਸਾਡੇ ਆਉਣ
ਆਦ ਬਰਾਮਣਾ
ਸਾਡੇ ਨਾ ਤੇਰੇ ਮੁੱਲਾ, ਓਏ ਅਸੀਂ ਜਪ ਗਏ
ਸਾਡੇ ਆਦ ਬਰਾਮਣਾ ਕਾਜੀ ਜਪੀਏ ਰਾਮ ਰਾਮ, ਅਸੀਂ ਜਪੀਏ ਰਾਮ ਰਾਮ, ਤੁਮ ਕਲਮੇ ਸ਼ਾਹ ਜੀ।
ਅਸੀਂ ਤੁਸ ਕਲਮੇ। ਉਹ ਦੇਖਾਂ ਮੈਂ ਤੇਰੇ
ਤੇਰੇ ਸੂਰਮੀ ਦੇਖਾ, ਤੇਰੇ ਸੂਰਮੀ ਜੋਧੇ ਬਲਕਾਰੀ, ਲੂਟੂ ਦਾਗੀ
ਦੇਖਾਂ ਜੋਧੇ ਬਲ, ਓਏ ਹਾਥੀ ਲੋਟੋ ਤੇਰੇ ਹਾਥੀ, ਓਏ ਸਣੇ ਹਮ, ਉਹ ਫੌਜ ਤੇਰੀ ਭੱਜ
ਹਾਥੀ ਲੂਟੂ ਦਾਗੀ ਹਮਾਰੀ, ਤੇਰੀ ਬਜ ਜਾਊਗੀ ਫੌਜ, ਤੇਰੀ ਬਜ ਜਾਊਗੀ ਮਾਰੀ।
ਫੌਜ ਸੰਗਾਂ ਦੀ, ਉਹ ਤੈਨੂੰ ਬੇਟੀ
ਬੇਟੀ ਨਾ ਦਿਆਂ
ਆ ਤੈਨੂੰ ਖਾ ਮਰਾਂ ਕਟ, ਉਹ ਤੇਰਾ ਸਾਡਾ
ਤੈਨੂੰ, ਬੇਟੀ ਨਾ ਦਿਆਂ ਕਟਾਰੀ। ਸਾਡਾ ਬਾਦਸ਼ਾਹ, ਤੇਰਾ ਸਾਡਾ ਬਾਦਸ਼ਾਹ, ਮੇਲਾ ਦਰਬਾਰੀ ਸਾਡਾ ਬਾਦਸ਼ਾਹ।
ਤੇਰਾ ਮੇਲਾ ਤਲ, ਉਹ ਤੇਰਾ ਸਾਡਾ। ਲੋ ਵੀਰੋ, ਜਿਸ ਵੇਲੇ ਰਾਜਾ ਅਕਬਰ ਬਾਦਸ਼ਾਹ ਕਹਿਣ ਲੱਗਾ, ਜੈਮਲਾ ਚਾਰ ਚੀਜ਼ਾਂ ਮੈਨੂੰ ਦੇ ਦੇ, ਘੋੜਾ ਦੇ ਦੇ, ਹਾਥੀ ਦੇ ਦੇ, ਧੌਂਸਾ ਦੇ ਦੇ, ਧੀ ਦਾ ਡੋਲਾ ਦੇ ਦੇ। ਜਦੋਂ ਧੀ ਦਾ ਡੋਲੇ ਦਾ ਨਾਂ ਲਿਆ, ਰਾਜਪੂਤ ਦਾ ਪੁੱਤ ਕਹਿਣ ਲੱਗਾ, ਬਾਦਸ਼ਾਹ ਤੂੰ ਮੁਸਲਮਾਨ, ਅਸੀਂ ਹਿੰਦੂ ਰਾਜਪੂਤ, ਖਾਣ ਪੀਣ ਅੱਡ, ਰੀਤੀ ਰਿਵਾਜ ਅੱਡ, ਤੇ ਤੈਨੂੰ ਧੀ ਦਾ ਡੋਲਾ ਕਿਵੇਂ ਦੇ ਦਈਏ ਅਸੀਂ? ਅਸੀਂ ਤੈਨੂੰ ਧੀ ਦਾ ਡੋਲਾ ਨਹੀਂ ਦੇਣਾ। ਕਹਿੰਦਾ ਕਿਉਂ ਨਹੀਂ ਦੇਣਾ? ਕਹਿੰਦਾ ਤੂੰ ਮੁਸਲਮਾਨ, ਅਸੀਂ ਹਿੰਦੂ ਰਾਜਪੂਤ, ਸਾਡਾ ਸਾਕ ਹੀ ਨਹੀਂ ਬਣਦਾ ਤੈਨੂੰ ਦੇਣ ਦਾ, ਅਸੀਂ ਨਹੀਂ ਦੇਣਾ। ਅੱਠ ਸੌ ਸਾਲ ਮੁਸਲਮਾਨਾਂ ਦਾ ਰਾਜ ਰਿਹਾ ਹਿੰਦੁਸਤਾਨ ਤੇ, ਧੱਕਾ ਕਰਦੇ ਸੀ, ਚੰਗੀ ਜਿਹੜੀ ਕੁੜੀ ਕਤਲ ਹੋਣੀ ਉਹਨੂੰ ਧੱਕੇ ਨਾਲ ਚੱਕ ਕੇ ਲੈ ਜਾਂਦੇ ਸੀ। ਹੁਣ ਉਹਨਾਂ ਦੇ ਚਿੱਤ 'ਚ ਇਹ ਸੀ ਵੀ ਅਸੀਂ ਧੱਕੇ ਨਾਲ ਧੋਤੀ ਦਾ ਡੋਲਾ ਲੈ ਲਾਂਗੇ। ਰਾਜਪੂਤ ਦਾ ਪੁੱਤ ਕਹਿਣ ਲੱਗਾ, ਬਾਦਸ਼ਾਹ ਜਿੰਨਾ ਚਿਰ ਨੱਕ 'ਚ ਦਮ ਆ ਨਾ, ਓਨਾ ਚਿਰ ਅਸੀਂ ਤੈਨੂੰ ਧੀ ਦਾ ਬਾਂਹ ਨਹੀਂ ਫੜਾਉਣੀ, ਤੈਨੂੰ ਧੀ ਦਾ ਡੋਲਾ ਦੇਣਾ ਨਹੀਂ। ਅਕਬਰ ਬਾਦਸ਼ਾਹ ਕਹਿੰਦਾ, ਜੈਮਲਾ ਮੈਥੋਂ ਕੋਈ ਉੱਚਾ ਬੰਦਾ, ਮੈਥੋਂ ਕੋਈ ਅਮੀਰ ਬੰਦਾ, ਮੈਥੋਂ ਕੋਈ ਤਕੜਾ ਬੰਦਾ ਤੈਨੂੰ ਦੁਨੀਆ 'ਚ ਦੀਂਦਾ, ਮੈਥੋਂ ਬਿਨਾਂ ਧੀ ਦਾ ਡੋਲਾ ਕਿਹਨੂੰ ਦੇਵੇਂਗਾ? ਬੋਲਿਆ ਅਕਬਰ ਬਾਦਸ਼ਾਹ, ਸੁਣ ਜੈਮਲ ਮੱਲਾ, ਕਿਹਨੂੰ ਬੇਟੀ ਦੇਣੀ ਆ, ਕੌਣ ਮੈਥੋਂ ਭੱਲਾ, ਮੈਥੋਂ ਉੱਚਾ ਕੌਣ ਸਿਰ ਤੇ ਸੋਹੰਦਾ ਪੱਲਾ, ਤੇਰੇ ਢਾਵਾਂ ਗੜ੍ਹ ਚਿਤੌੜ ਨੂੰ ਫੇਰਾਂ ਹਰਜੱਲਾ, ਤੇਰੀਆਂ ਬੰਨ੍ਹ ਕੇ ਲਿਆਵਾਂ ਰਾਣੀਆਂ ਵਿੱਚੇ ਗੋਲੀ ਗੱਲਾ, ਤੈਨੂੰ ਆਨਾ ਦੇਵਾਂ ਖਾਣ ਨੂੰ ਵੱਡਿਆ ਭੜਮੱਲਾ, ਮੇਰੀਆਂ ਫੌਜਾਂ ਬਹੁਤ ਤੂੰ ਸਿਰਫਾਂ ਕੱਲਾ, ਆ ਮੈਨੂੰ ਧੀ ਦਾ ਡੋਲਾ ਲੈ ਮਿਲੀ ਜੈਮਲਾ, ਜੇ ਚਾਹੁੰਦਾ ਜਾਨ ਦਾ ਭੱਲਾ, ਜੇ ਤੈਨੂੰ ਜਾਨ ਚਾਹੀਦੀ ਮੈਨੂੰ ਧੀ ਦੇ ਡੋਲੇ ਦੀ ਹਾਂ ਕਰ ਦੇ। ਰਾਜਾ ਜੈਮਲ ਕਹਿੰਦਾ, ਬਾਦਸ਼ਾਹ ਜਿਹੜਾ ਤਖਤ ਤੇ ਬੈਠਾ ਤੈਨੂੰ ਪਤਾ ਕਿਹਨੇ ਬਿਠਾਇਆ?
ਚੁੱਪ ਕਰ ਗਿਆ। ਕਹਿੰਦਾ ਸਾਡੇ ਗੁਰੂ ਸਾਹਿਬ ਬਾਲਾ ਤੇ ਮਰਦਾਨਾ ਕਿਤੇ ਮੌਜ ਦੇ ਵਿੱਚ ਤੁਰੇ ਜਾਂਦੇ ਸੀ। ਸੋਡਾ ਜਿਹੜਾ ਵੱਡ ਵਡੇਰਾ ਸੀ ਤਿਵਰਲੰਗ, ਇਹ ਬੱਕਰੀਆਂ ਚਾਰਦਾ ਸੀ। ਬਾਬੇ ਨਾਨਕ ਦੇ ਮੌਜ ਵਿੱਚ ਇਹਨੇ ਸੱਤ ਮੁੱਠਾਂ ਭੰਗ ਦੀਆਂ ਦਿੱਤੀਆਂ ਨੇ, ਸੱਤ ਬਾਦਸ਼ਾਹੀਆਂ ਬਖਸ਼ਤੀਆਂ। ਬਾਲਾ ਕਹਿੰਦਾ ਬਾਬਾ ਸਾਰਾ ਕੁਛ ਇਹਨਾਂ ਨੂੰ ਦੇਈ ਜਾਂਦੇ, ਆਪਣੇ ਵਾਸਤੇ ਵੀ ਕੁਛ ਰੱਖ ਲਾ। ਕਹਿੰਦਾ ਜਦੋਂ ਆਪਾਂ ਨੂੰ ਰਾਜ ਭਾਗ ਦੀ ਲੋੜ ਹੋਈ ਆਪਾਂ ਇਹਨਾਂ ਤੋਂ ਵਾਪਸ ਕਰਵਾ ਲਾਂਗੇ। ਉੱਥੇ ਕਿਹਾ ਸਾਡੇ ਗੁਰਾਂ ਨੇ ਸਰਦਾਰੀ ਬਖਸ਼ੀ ਤੇ ਸਾਥੋਂ ਤੂੰ ਧੀਆਂ ਦੇ ਡੋਲੇ ਮੰਗਣ ਲੱਗ ਗਿਆ। ਰਾਜਾ ਜੈਮਲ ਬੋਲਿਆ ਸੁਣ ਅਕਬਰ ਹੰਕਾਰੀ, ਕਿਹਨੇ ਬਣਾਇਆ ਆਗਰਾ ਕਿਹਨੇ ਲਾਹੌਰ ਅਟਾਰੀ, ਗੜ੍ਹ ਜੋ ਹਮਾਰਾ ਮਰਦਾ ਤੇਰੀ ਦਿੱਲੀ ਨਾਰੀ, ਗੜ੍ਹ ਕਿੰਨੇ ਨਹੀਂ ਜਿੱਤਿਆ ਦਿੱਲੀ ਤੇਰੀ ਸੌ ਵਾਰੀ ਹਾਰੀ। ਓ ਦਾਦਾ ਤੇਰਾ ਤਿਵਰਲੰਗ ਜੀ ਨੇ ਬੱਕਰੀ ਚਾਰੀ, ਦਾਦੀ ਤੇਰੀ ਹਾਂਡੀਆਂ ਹੁੰਜੇ ਭੇਡਾਂ ਦੀ ਬਾੜੀ, ਮੈਂ ਮਾਂ ਤੇਰੀ ਨੂੰ ਜਾਣਦਾ ਚੱਕੀ ਪੀਸਣ ਹਾਰੀ, ਨਾਲੇ ਚਾਚੇ ਤੇਰੇ ਨੂੰ ਜਾਣਦਾ ਜਿਹੜਾ ਸਾਡੇ ਹਲਾਂ ਦਾ ਹਾਲੀ। ਅੱਜ ਵਿੱਚ ਚੱਕਾਂ ਦੇ ਅਕਬਰ ਜੰਮ ਕੇ ਸਾਨੂੰ ਕੱਢਦਾ ਗਾਲੀ, ਸਾਡੇ ਗੁਰਾਂ ਨੇ ਬਖਸ਼ ਲਈ ਤੈਨੂੰ ਸਰਦਾਰੀ, ਤੇਰੇ ਨਾਲ ਬਾਜੀ ਖੇਡ ਕੇ ਚਿੱਤ ਹੈ ਨਹੀਂ ਰਾਜੀ। ਉਹ ਤੇਰੀ ਸਾਡੀ ਬਾਦਸ਼ਾਹ ਇੱਕ ਵਈਆ ਹੁਣ ਸਿਰ ਤੇ ਧਰਤੀ ਬਾਜੀ।
ਫਿੱਕੀ।
ਇੱਕ ਭਰੇ ਦਰਬਾਰ ਦੇ ਵਿੱਚ ਅਕਬਰ ਬਾਦਸ਼ਾਹ ਦੇ ਨਾਲ ਸੂਰਮਾ ਭਈ ਕਿਹੜੇ ਜਵਾਬ ਕਰਦਾ ਉੱਥੇ ਖੜ ਕੇ।